ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰੇ ਭੱਟੀ। ਹੜ੍ਹ ਨੇ ਐਸੀ ਮਾਰੀ ਮਾਰ ਵੀ ਬੰਦਾ ਉੱਠਣ ਜੋਗਾ ਨਹੀਂ ਰਿਹਾ। ਮੌਜੂਦ ਹਾਂ ਜੀ ਇਸ ਵੇਲੇ ਕਰਤਾਰਪੁਰ ਕੋਰੀਡੋਰ ਦੇ ਲਾਂਘੇ ਡੇਰਿਆਂ ਦੇ ਉੱਤੇ। ਡੇਰੇ ਦਾ ਨਾਂ ਕੀ ਵੱਜਦਾ? ਬਾਰੀਆਂ ਦਾ ਡੇਰਾ ਵੱਜਦਾ ਜੀ। ਮੌਜੂਦਾ ਹਾਲਾਤ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਂਦੇ ਆ ਬਾਹਰ ਦਾ ਦ੍ਰਿਸ਼। ਆ ਤੁਸੀਂ ਦੇਖ ਰਹੇ ਵੀ ਹੁਣ ਵੀ ਇਸ ਵੇਲੇ ਆਪਾਂ ਪਾਣੀ ਦੇ ਵਿੱਚ ਮੌਜੂਦ ਹਾਂ ਜੀ। ਆ ਤੁਸੀਂ ਦੇਖ ਰਹੇ ਹੋ ਵੀ ਆਪਾਂ ਵੀ ਇਸ ਵੇਲੇ ਪਾਣੀ ਦੇ ਵਿੱਚ ਮੌਜੂਦ ਹੈਗੇ ਆ। ਬਾਹਰ ਦਾ ਦ੍ਰਿਸ਼ ਜਿਹੜਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਬਾਹਰ ਵੀ ਹਾਲੇ ਤੱਕ ਜਿਹੜਾ ਪਾਣੀ ਜਿਹੜਾ ਵਾ ਘਰ ਦੇ ਬਾਹਰ ਮੌਜੂਦ ਆ, ਪੈਲੀਆਂ ਭਰੀਆਂ ਪਈਆਂ ਨੇ। ਆ ਸਾਰਾ ਤੁਹਾਨੂੰ ਪਹਿਲਾਂ ਬਾਹਰ ਦਾ ਦ੍ਰਿਸ਼ ਦਿਖਾਉਂਦੇ ਹੈਗੇ ਆ। ਦੇਖੋ ਜੀ, ਪਾਣੀ ਦਾ ਇਹ ਹਾਲ ਹੈਗਾ ਵਾ। ਆਓ ਤੁਹਾਨੂੰ ਦਿਖਾਉਂਦੇ ਆ ਵੀ ਅੰਦਰ ਦੀਆਂ ਝਲਕੀਆਂ, ਵੀ ਅੰਦਰ ਦਾ ਦ੍ਰਿਸ਼ ਜਿਹੜਾ ਦੇਖਣ ਵਾਲਾ ਤੁਹਾਨੂੰ ਆਪ ਹੀ ਦੇਖੋਗੇ ਤੁਸੀਂ ਵੀ ਦੇਖਣ ਯੋਗ ਨਹੀਂ ਹੈਗਾ। ਜਿਹੜਾ ਵੀ ਇਹਨਾਂ ਦਾ ਸਮਾਨ ਕਹਿੰਦੇ ਆਪਾਂ ਵੀ ਬੈੱਡ ਆ, ਤੁਸੀਂ ਸਭ ਤੋਂ ਪਹਿਲਾਂ ਦਿਖਾਉਂਦੇ ਆ ਵੀ ਜਿੱਥੇ ਰਿਹਾਇਸ਼ ਹੈਗੀ ਆ। ਪਹਿਲਾਂ ਤੁਹਾਨੂੰ ਥੱਲੜਾ ਦਿਖਾਉਂਦਾ ਜੀ। ਦੇਖੋ ਜੀ, ਕਿੰਨਾ ਕਿੰਨਾ ਗਾਰਾ ਜਿਹੜੇ ਰਿਬ ਚੜ੍ਹ ਚੁੱਕੀ ਹੈਗੀ ਆ। ਆਹ ਦੇਖੋ, ਤੁਹਾਨੂੰ ਆ ਇੱਧਰ ਦਾ ਦ੍ਰਿਸ਼ ਦਿਖਾਉਂਦੇ ਆ ਵਾ। ਵੀਰ ਮੇਰਾ ਵੀ ਇਸ ਵੇਲੇ ਸਾਹਮਣੇ ਹੈਗਾ ਵਾ। ਆਹ ਦੇਖੋ ਜੀ, ਕੀ ਹਾਲ ਹੋਇਆ ਵਾ। ਜਿਹੜਾ ਵੀ ਬਿਸਤਰਾ, ਬੈੱਡ ਬੁੱਡ ਜਿਹੜੇ ਨੇ, ਸਾਰੇ ਹੀ ਮਲੀਆ ਮੇਟ ਹੋ ਚੁੱਕੇ ਨੇ ਹੈਗੇ ਨੇ। ਕੋਈ ਵੀ ਚੀਜ਼ ਜਿਹੜੀ ਆ ਵੀ ਨਹੀਂ ਬਚੀ, ਆਪਾਂ ਉਹ ਚੀਜ਼ ਨੂੰ ਵੀ ਲੈ ਕੇ ਚੱਲੀਏ ਜੀ। ਆ ਤੁਹਾਨੂੰ ਇੱਕ ਚੀਜ਼ ਉਹ ਦਿਖਾ ਦਿਆਂ, ਜਿਹੜੀ ਛੱਤ ਜਿਹੜੀ ਹੈਗੀ ਆ ਜੀ, ਉਹ ਦੇਖੋ, ਬਾਲਿਆਂ ਵਾਲੀ ਛੱਤ ਹੈਗੀ ਆ। ਪਾਣੀ ਕਿੱਥੋਂ ਤੱਕ ਚੜ੍ਹਿਆ ਵੀਰ ਮੇਰਾ ਵੀ ਆ ਵੇਲੇ ਸਾਹਮਣੇ ਆ, ਵੀਰ ਜੀ ਸਾਹਮਣੇ ਨੂੰ ਉਹ ਦੇਖੋ ਜੀ, ਵੀਰ ਮੇਰੇ ਦਾ ਕੱਦ ਘੱਟੋ ਘੱਟ 5 ਫੁੱਟ ਆ ਤੇ ਆਪਾਂ ਉਹ ਚੀਜ਼ ਨੂੰ ਲਾ ਕੇ 6 ਫੁੱਟ ਪਾਣੀ ਜਿਹੜਾ ਸੀਗਾ ਇਹ ਇਸ ਕਮਰੇ ਦੇ ਵਿੱਚ, ਬਾਹਰ ਦੇ ਵਿੱਚ ਜਿਹੜਾ ਸਾਰਾ ਇੱਥੇ ਪ੍ਰਵੇਸ਼ ਕੀਤਾ ਹੈਗਾ। ਗੱਲਬਾਤ ਵੀ ਵੀਰ ਦੇ ਨਾਲ ਕਰਦੇ ਹੈਗੇ ਆ। ਸਮਾਨ ਤੁਹਾਨੂੰ ਵੀ ਆਪਾਂ ਸਾਰਾ ਦਿਖਾ ਚੁੱਕਾ ਹੈਗਾ ਵੀ ਸਭ ਕੁਝ ਮਲੀਆ ਮੇਟ ਹੋ ਚੁੱਕਾ ਵਾ। ਆਓ ਜੋ ਵੀਰ ਜੀ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਜੀ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ ਹੈ ਤੇ ਪਿੰਡ ਜੌੜੀਆਂ ਖੁਰਦ, ਬਾਰੀਆਂ ਡੇਰਾ ਵੱਜਦਾ ਤੁਹਾਡਾ?
ਪਿੰਡ ਜੋੜੀਆਂ ਖੁਰਦ। ਹਾਂਜੀ।
ਇਹ ਜਦੋਂ ਫਲੱਡ ਆਇਆ ਵਾ, ਤੁਹਾਨੂੰ ਕੋਈ ਮੌਕਾ ਮਿਲਿਆ ਨਿਕਲਣ ਦਾ ਜੀ?
ਨਹੀਂ ਜੀ, ਜਦੋਂ ਆਇਆ ਜੀ ਉਦੋਂ ਹੀ ਫੋਨ ਆ ਗਏ ਪਿੰਡੋਂ ਵੀ ਜਾਨ ਬਚਾ ਲਓ ਆਪਦੀ, ਆ ਜਾਓ। ਜਿਹੜੇ ਕੱਪੜੇ ਪਾਏ ਸੀ ਜੀ, ਬਸ ਉਹੀ ਪਾ ਕੇ ਆਪਾਂ ਨਿਕਲੇ ਹਾਂ। ਹੋਰ ਕੋਈ ਇੱਕ ਚੀਜ਼ ਨਹੀਂ ਚੁੱਕੀ ਗਈ ਜੀ। ਪਾਣੀ ਇੰਨਾ ਤੇਜ਼ ਸੀ ਜੀ, ਪੁੱਛੋ ਕੁਝ ਨਾ। ਸ਼ੁਕਰ ਕਰੋ ਬਚ ਗਏ ਆ, ਨਹੀਂ ਤੇ ਉੱਤੇ ਚੜ੍ਹਦੇ ਤੇ ਇਹ ਵੀ ਡਿੱਗ ਜਾਣਾ ਸੀ ਤੇ ਆਪਾਂ ਵੀ ਰੁੜ੍ਹ ਜਾਣਾ।
ਤੁਹਾਡੇ ਪਰਿਵਾਰ ਵਿੱਚ ਉਸ ਵੇਲੇ ਕੌਣ ਕੌਣ ਸੀਗਾ?
ਮੈਂ ਤੇ ਮੇਰੀ ਮੰਮੀ ਤੇ ਮੇਰੀ ਵਾਈਫ ਜੀ।
ਸਮਾਨ ਦੀ ਜੇ ਗੱਲ ਕਰੀਏ ਤੇ ਕੋਈ ਸਮਾਨ ਤੁਹਾਡਾ ਕੋਈ ਕਹਿਣ ਦਾ ਮਤਲਬ ਕੋਈ ਬਚਿਆ ਕੋਈ ਹੁਣ ਤੱਕ ਕੋਈ?
ਨਹੀਂ ਜੀ, ਕੋਈ ਨਿਕਲਿਆ ਹੀ ਨਹੀਂ ਜੀ, ਸਾਰਾ ਇੱਥੇ ਹੀ ਰਹਿ ਗਿਆ। ਕੋਈ ਭਾਂਡਾ ਨਹੀਂ, ਕੋਈ ਰਾਸ਼ਨ ਨਹੀਂ, ਕੋਈ ਕੱਪੜਾ ਨਹੀਂ। ਆ ਜਿਹੜੇ ਪਾਏ ਜੀ ਉਹੀ ਨਿਕਲੇ ਬਸ, ਹੋਰ ਤੇ ਕੁਝ ਨਹੀਂ ਨਿਕਲਿਆ।
ਸਰਕਾਰ ਨੇ ਜੋ ਕਹਿੰਦੇ ਵੀ ਜਦੋਂ ਹੜ੍ਹ ਆਇਆ ਉਸ ਤੋਂ ਬਾਅਦ ਕੋਈ ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਹੈ ਜੀ?
ਨਹੀਂ ਕੀਤੀ ਜੀ, ਕੋਈ ਨਹੀਂ ਆਇਆ ਜੀ ਸਰਕਾਰ ਵਾਲਾ, ਕੋਈ ਨਹੀਂ ਜੀ ਆਇਆ ਨਹੀਂ, ਕਿਸੇ ਨੇ ਪੁੱਛਿਆ ਨਹੀਂ ਹਾਲੇ ਤੱਕ ਆ ਕੇ ਘਰ ਵਾਲ ਤੇ ਕੋਈ ਆਇਆ ਨਹੀਂ ਜੀ ਇੱਧਰ ਵੀ ਕੋਈ ਆਵੇ ਜਾਂ ਆਪਾਂ ਤੇ ਉੱਦਣ।
ਪ੍ਰਸ਼ਾਸਨ ਵੱਲੋਂ ਕੋਈ ਜਥੇਬੰਦੀਆਂ ਵੀ ਤੁਹਾਡੇ ਕੋਲ ਤੱਕ ਕੋਈ ਪਹੁੰਚੀਆਂ ਤੁਹਾਡੇ ਕੋਲ ਜੀ?
ਨਹੀਂ ਜੀ, ਹਾਲੇ ਕੋਈ ਨਹੀਂ ਆਇਆ ਜੀ, ਨਹੀਂ ਪਹੁੰਚਿਆ ਜੀ।
ਹਾਂ ਤੱਕ ਕੋਈ ਨਹੀਂ ਪਹੁੰਚਿਆ ਜੀ। ਹੁਣ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਇਹੋ ਕਹਿਣਾ ਚਾਹੁੰਦੇ ਜੀ, ਕੋਈ ਸਾਡੀ ਮਦਦ ਕੀਤੀ ਜਾਏ, ਆ ਕੇ ਵੇਖੋ ਕੀ ਹਾਲਾਤ ਆ ਜੀ। ਕੋਈ ਚੀਜ਼ ਹੀ ਨਹੀਂ ਬਚੀ, ਕਿੱਥੋਂ ਖਾਵਾਂਗੇ, ਕਿੱਥੋਂ ਪਾਵਾਂਗੇ ਜੀ। ਆਹ ਕਮਰੇ ਦੇ ਦੂਜੇ ਦੇ ਬਾਲੇ ਡਿੱਗਣ ਡੇ ਆ ਜੀ, ਕੀ ਕਰਾਂਗੇ ਜੀ। ਕੋਈ ਸਮਾਨ ਹੀ ਨਹੀਂ ਰਹਿ ਗਿਆ ਜੀ ਜਿਹੜਾ ਕੋਈ ਹੋਵੇ ਵੀ ਹਾਂ ਵੀ ਵਰਤ ਲਾਂਗੇ ਜੀ। ਸਾਰਾ ਤਾਂ ਇੱਥੇ ਮਿੱਟੀ 'ਚ ਹੋ ਗਿਆ ਜੀ, ਬੈੱਡ ਮੁੱਦੇ ਪਏ ਆ ਜੀ, ਸਾਰਾ ਕੁਝ ਇੱਥੇ ਰੁੜ ਗਿਆ ਜੀ।
ਇਸ ਵੇਲੇ ਸਭ ਤੋਂ ਜ਼ਰੂਰੀ ਤੁਹਾਨੂੰ ਮਦਦ ਜਿਹੜੀ ਹੈਗੀ ਆ ਕਿਸ ਚੀਜ਼ ਤੁਸੀਂ ਮਹਿਸੂਸ ਕਰ ਰਹੇ ਹੋ?
ਘਰ ਦੀ ਆ ਜੀ, ਕੋਈ ਚੀਜ਼ ਵੀ ਲਈ ਕਿੱਥੇ ਰੱਖਾਂਗੇ ਜੀ, ਕੋਈ ਹੈ ਹੀ ਨਹੀਂ ਆ ਜੀ ਰੱਖਣ ਨੂੰ ਜਗ੍ਹਾ, ਨਾ ਹੀ ਇੱਥੇ ਲਿਆ ਸਕਦੇ ਜੀ, ਇੰਨਾ ਇੰਨਾ ਪਾਣੀ ਆ ਜੀ। ਅਤੇ ਕੋਈ ਰਾਸ਼ਨ ਰੂਸ਼ਨ ਆ ਇਹੋ ਹੀ ਆ ਜੀ, ਕੋਈ ਚਲੋ ਮਦਦ ਕਰੇ ਕੋਈ, ਘਰ ਆ ਕੇ ਵੇਖੇ ਵੀ ਹਾਂ ਕੀ ਹਾਲਾਤ ਆ ਕੀ ਨਹੀਂ। ਅਤੇ ਆਪਾਂ ਤਾਂ ਇਹੋ ਹੱਥ ਜੋੜ ਕੇ ਕਰਦੇ ਬੇਨਤੀ ਵੀ ਕੋਈ ਆਵੇ ਇੱਥੇ ਵੇਖੇ ਵੀ ਹਾਂ ਬਈ ਕਿਹੜੀ ਚੀਜ਼ ਦੀ ਲੋੜ ਆ ਅਤੇ ਮਦਦ ਕਰੇ ਵੀਰ ਕੋਈ ਆ ਕੇ।
ਵੀਰ ਨੇ ਬੜੇ ਦੁਖੀ ਮਨ ਨਾਲ ਮਪੀ ਫਰਿਆਦ ਕੀਤੀ ਹੈਗੀ ਆ ਵੀ ਜਥੇਬੰਦੀਆਂ ਨੂੰ ਵੀ ਫਰਿਆਦ ਕੀਤੀ ਆ, ਸਰਕਾਰ ਨੂੰ ਵੀ ਫਰਿਆਦ ਕੀਤੀ ਆ ਵੀ ਉਹ ਆ ਕੇ ਸਾਡੀ ਮਦਦ ਕਰਨ। ਗੱਲ ਕਰਦੇ ਆ ਘਰ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਜਨਾਨੀਆਂ ਸੀ ਜੀ, ਲੇਡੀ ਜੀ, ਉਹ ਜਿਹੜੀਆਂ ਨੇ ਉਹ ਵੀ ਇਸ ਵੇਲੇ ਮੌਜੂਦ ਨੇ ਜੀ। ਆਪਣਾ ਪਹਿਲਾਂ ਨਾਂ ਜੀ?
ਰਣਜੀਤ ਕੌਰ।
ਕਿੰਨਾ ਕੁ ਕਹਿਣ ਦਾ ਵੀ ਨੁਕਸਾਨ ਤੁਹਾਡਾ ਜਿਹੜਾ ਹੁਣ ਤੱਕ ਹੋ
ਬਹੁਤ ਜ਼ਿਆਦਾ ਬਚਿਆ ਹੀ ਨਹੀਂ ਸਾਡਾ ਕੁਛ ਵੀ, ਤੇ ਤਿੰਨੇ ਕੱਪੜਿਆਂ 'ਚ ਅਸੀਂ ਗਏ ਹਾਂ, ਜਾਨ ਬਚਾਈ ਆਪਣੀ ਬਸ।
ਕੋਈ ਡੰਗਰ ਪਾਣੀ ਜਿਹੜਾ ਕੋਈ ਜੀ?
ਨਹੀਂ, ਡੰਗਰ ਤੇ ਸਾਡੇ ਹੈ ਨਹੀਂ, ਵੱਡੇ ਤੇ ਹੀ ਡੰਗਰ ਬਸ।
ਆਪਣੇ ਬੱਚੇ ਵੀ ਕੋਈ ਹੈਗੇ ਆ ਜੀ?
ਨਹੀਂ, ਆਹ ਬੇਟਾ ਹੀ ਆ ਤੇ ਨੂੰਹ ਹੀ ਮੇਰੀ ਬਸ।
ਬੇਟਾ ਹੀ ਹੈ। ਕੋਈ ਰਾਤ ਜਦੋਂ ਪਾਣੀ ਆਇਆ ਤੇ ਤੁਹਾਨੂੰ ਕੋਈ ਮੌਕਾ ਮਿਲਿਆ ਜੀ?
ਮੌਕਾ ਇਹੋ ਹੀ ਪਿੰਡ ਵਾਲਿਆਂ ਨੇ ਫੋਨ ਕੀਤਾ ਵੀ ਪਾਣੀ ਆ ਗਿਆ ਜੇ ਪੱਖੋਕੀ ਤੇ ਆ ਜਾਓ, ਜਾਨਾਂ ਬਚਾ ਲਓ ਆਪਣੀ।
ਤੇ ਉਹ ਕਿੰਨਾ ਕਿੰਨਾ ਪਾਣੀ ਸੀ ਜੇ ਗੱਲ ਕਰੀਏ ਫਿਰ?
ਪਾਣੀ ਤੇ ਆ ਗਿਆ ਸੀ ਸਾਡੇ ਵਿਹੜੇ 'ਚ ਤੇ ਇੰਨਾ ਇੰਨਾ ਤੇ ਆ ਗਿਆ ਸੀ ਉਦੋਂ ਹੀ। ਤੇ ਅਸੀਂ ਤਾਂ ਬਸ ਜਾਨਾਂ ਹੀ ਬਚਾਈਆਂ ਆਪਣੀ, ਹੋਰ ਕੁਛ ਨਹੀਂ ਮੌਕਾ ਮਿਲਿਆ ਸਾਨੂੰ।
ਹੁਣ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹੋ ਹੀ ਅਸੀਂ ਕਹਿੰਦੇ ਵੀ ਸਾਡੇ ਘਰ ਆਣ ਕੇ ਮੌਕਾ ਵੇਖਣ ਤੇ ਸਾਡੇ ਵੀ ਆਹ ਵੇਖੋ ਬਾਲਿਆਂ ਵਾਲੇ ਕਮਰੇ ਨੇ, ਵੀ ਸਾਡੀ ਕੋਈ ਮਦਦ ਕੀਤੀ ਜਾਵੇ, ਸਮਾਨ ਸਮੂਨ ਦੀ ਕੀਤੀ ਜਾਵੇ, ਕਮਰਿਆਂ ਦੀ ਕੀਤੀ ਜਾਵੇ। ਸਾਡੀ ਇਹੋ ਮੰਗ ਹੈ। ਸਾਡੇ ਕੋਲ ਤੇ ਹੈ ਤਾਂ ਕੁਛ ਨਹੀਂ ਗਾ ਹੈਗਾ ਵੀ ਜਿਹੜਾ ਅਸੀਂ ਖਰੀਦ ਸਕਦੇ ਜਾਂ ਕਰ ਸਕਦੇ ਹਾਂ, ਖਾ ਸਕਦੇ ਹਾਂ। ਇਹੋ ਮੰਗ ਹੈ ਸਾਡੀ ਵੀ ਸਾਡੇ ਘਰ ਆਣ ਕੇ ਸਾਡਾ ਵੇਖੋ ਮੌਕਾ ਵੇਖੋ।
ਗੱਲ ਕਰਦੇ ਹਾਂ ਵੀ ਮਾਰ ਜਿਹੜੀ ਹੜ੍ਹ ਨੇ ਜਿਹੜੀ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀ ਡਾਂਗਾ ਜਿਹੜਾ ਲਾਂਘੇ ਦੇ ਵਿੱਚ ਜਿਹੜਾ ਬੰਨ ਟੁੱਟਿਆ ਸੀਗਾ, ਸਭ ਤੋਂ ਪਹਿਲਾਂ ਜਿਹੜਾ ਪਾਣੀ ਆ ਜੀ ਇਸ ਇਲਾਕੇ ਦੇ ਵਿੱਚ ਸਭ ਤੋਂ ਪਹਿਲਾਂ ਪਾਣੀ ਜਿਹੜਾ ਪੁੱਜਾ ਵਾ, ਲੋਕਾਂ ਨੂੰ ਜਿਹੜਾ ਵਾ ਮੌਕਾ ਨਹੀਂ ਮਿਲਿਆ ਵਾ ਘਰ ਵਿੱਚੋਂ ਨਿਕਲਦਾ। ਸਾਡੇ ਵੱਲੋਂ ਵੀ ਇੱਕ Border Bhatti News ਜਿਹੜੇ ਵੀ ਸੇਮ ਜਥੇਬੰਦੀਆਂ ਨੂੰ, ਪੰਜਾਬ ਸਰਕਾਰ ਨੂੰ ਇੱਕ ਅਪੀਲ ਆ ਕਿ ਵਾਕਿਆ ਹੀ ਜੇ ਆਪਾਂ ਇੱਥੇ ਤੱਕ ਪਹੁੰਚ ਕਰ ਸਕਦੇ ਹੈਗੇ ਆ ਇਹਨਾਂ ਦੇ ਪਰਿਵਾਰ ਦੇ ਵਿੱਚ ਇੱਥੇ ਆ ਕੇ, ਤੇ ਬਾਕੀਆਂ ਨੂੰ ਆਪਾਂ ਬੇਨਤੀ ਕਰਾਂਗੇ ਉਹ ਵੀ ਆ ਕੇ ਹਾਲਾਤ ਦੇਖ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਨ। ਆਪਾਂ ਥੋੜ੍ਹਾ ਜਿਹਾ ਇਹਨਾਂ ਕੋ ਜਿਹੜਾ ਟੈਲੀਫੋਨ ਨੰਬਰ ਆ, ਕੰਟੈਕਟ ਨੰਬਰ ਆ, ਉਹ ਵੀ ਵੀਰ ਨੂੰ ਕਹਾਂਗੇ ਵੀ ਉਹ ਵੀ ਆਪਣਾ ਜਿਹੜਾ ਬੋਲ ਕੇ ਦੱਸ ਦਿਓ। ਜਿਹੜੀ ਵੀ ਕੋਈ ਸੰਸਥਾ ਜਿਹੜੀ ਕੋਈ ਸੇਵਾ ਕਰਨਾ ਚਾਹੁੰਦੀ ਹੈਗੀ ਆ, ਉਹ ਆਪ ਖੁਦ ਆ ਕੇ ਇੱਥੇ ਤੁਸੀਂ ਆ ਕੇ ਜਿਹੜੀ ਆ ਕੋਈ ਜਿਹੜੀ ਮਣੀ ਸਹਾਇਤਾ ਤੇ ਉਹ ਤੇ ਹੈ ਹੀ ਹੈਗਾ, ਬਾਕੀ ਵੀ ਕੱਪੜਾ ਲੀੜਾ ਵੀ ਜਿਹੜਾ ਹੈਗਾ, ਜੇ ਰਾਸ਼ਨ ਪਾਣੀ ਜੇ ਪਹੁੰਚਾ ਸਕਦੇ ਹੋ ਤੇ ਇਸ ਵੀਰ ਨੂੰ ਜ਼ਰੂਰ ਪਹੁੰਚਾਓ ਜੀ। ਵੀਰ ਜੀ, ਆਪਣਾ ਨੰਬਰ ਜਿਹੜਾ ਵਾ ਤੁਸੀਂ ਉਹ ਵੀ ਜਰਾ ਬੋਲ ਕੇ ਦੱਸ ਦਿਓ।
8437573066।
ਇੱਕ ਵਾਰੀ ਫੇਰ ਰਿਪੀਟ ਕਰ ਦਿਓ ਜੀ।
8437305766।
ਡੇਰਾ ਬਾਬਾ ਨਾਨਕ ਤੋਂ ਜ਼ੀਰੋ ਗਰਾਊਂਡ ਤੋਂ ਅੱਜ ਦੀ ਜਿਹੜੀ ਹੈਗੀ ਆ ਉਹ ਰਿਪੋਰਟ ਤੁਹਾਨੂੰ ਦਿਖਾਉਂਦੇ ਆ। ਦੁਬਾਰਾ ਫੇਰ ਇੱਕ ਵਾਰੀ ਤੁਹਾਨੂੰ ਆਪਾਂ ਝਲਕ ਦਿਖਾਉਂਦੇ ਆ। ਕਮਰਾ ਕੀ ਇਹਨਾਂ ਦਾ ਦੂਜਾ ਵੀ ਹੈਗਾ ਵਾ, ਉਹਦਾ ਸਾਨੂੰ ਸਿਰਫ ਕਿਉਂਕਿ ਉਹ ਸਮਾਨ ਦੇ ਨਾਲ ਜਿਹੜਾ ਕਿ ਪੇਟੀਆਂ ਪੁੱਟੀਆਂ ਜਿਹੜੀਆਂ ਉਹ ਦਰਵਾਜ਼ੇ ਦੇ ਅੱਗੇ ਆ ਕੇ ਤੇ ਉਹ ਬਲਾਕ ਹੋ ਚੁੱਕਾ ਵਾ। ਪਾਣੀ ਵੀ ਹਾਲੇ ਤੱਕ ਅੰਦਰ ਮੌਜੂਦ ਹੈਗਾ ਵਾ। ਆ ਦੇਖ ਲਓ ਜੀ, ਇੱਥੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਸੀ ਆਪਾਂ, ਪਰ ਉਹ ਨਹੀਂ ਖੁੱਲ੍ਹਿਆ ਹੈਗਾ। ਦੇਖ ਰਹੇ ਹੋ ਤੁਸੀਂ, ਕੁਝ ਥੋੜ੍ਹੇ ਬਹੁਤੇ ਸ਼ਾਇਦ ਕੱਪੜੇ ਮਾੜੇ ਮੋਟੇ ਜਿਹੇ ਬਚੇ ਨੇ। ਇਹ ਵੀ ਉਹਨਾਂ ਦੱਸਿਆ ਵੀ ਇਹ ਬੋਰੀ ਦੇ ਵਿੱਚ ਪਏ ਸੀਗੇ, ਭਿੱਜ ਗਏ ਦੇ ਨੇ, ਉਹ ਹੁਣ ਸੁੱਕਣੇ ਪਾਏ ਦੇ ਨੇ। ਡੇਰਾ ਬਾਬਾ ਨਾਨਕ ਤੋਂ ਮੂਲਰਾਜ ਭੱਟੀ ਦੀ ਅੱਜ ਜਿਹੜੀ ਵਿਸ਼ੇਸ਼ ਰਿਪੋਰਟ।
ਰਣਜੀਤ।
ਕਰੀ ਮੈਂ। ਕੀ ਨਾਂ ਆਪਣਾ ਦੱਸਿਆ? ਅੱਛਾ, ਕੋਈ ਖਾਣ ਪੀਣ ਵਾਸਤੇ ਕੋਈ ਜੁਗਾੜ ਇੱਥੇ ਪੁੱਜਿਆ ਕਿ ਨਹੀਂ ਪੁੱਜਾ?
ਨਾ, ਕੁਛ ਨਹੀਂ, ਮੈਂ ਆਇਆ ਨਹੀਂ ਕੁਛ ਵੀ। ਅਸੀਂ ਉਦਣ ਦੇ ਪਿੰਡ ਆ, ਹੁਣ ਆਏ ਹਾਂ, ਫੋਨ ਉਹਨਾਂ ਦਾ ਆਇਆ ਨੀ।
ਮਨਪ੍ਰੀਤ ਸਿੰਘ।